ਤੇ ਇਹ ਤੋਂ ਚੰਗਾ ਹੁਣ ਇੱਥੋਂ ਨਾ ਹੀ ਖਰੀਦ ਲਓ, ਚੰਗੀ ਗੱਲ ਆ। Hello guys, welcome to my new vlog. ਤੇ ਹੁਣ ਅਸੀਂ ਰੋਟੀ ਰਾਟੀ ਖਾ ਕੇ ਹੋਏ ਫ੍ਰੀ, ਨਹਾ ਨੂੰ ਗਏ। ਹੁਣ ਜਾਂਦੇ ਏਜੰਸੀ 'ਚ। ਆ ਮੋਟਰਸਾਈਕਲ ਪਲੈਟੀਨਾ ਜਿਹੜਾ ਆਪਣਾ, ਇਹਦੀ NOC apply ਕਰਾ ਕੇ ਆਉਣੀ, ਕਿਉਂਕਿ ਇਹਦਾ ਕਲੀਅਰ ਹੋ ਗਿਆ ਜੋ ਵੀ ਆਪਾਂ ਲਿਆ ਕਿਸ਼ਤਾਂ ਤੇ ਲਿਆ ਮੋਟਰਸਾਈਕਲ, ਤੇ ਕਲੀਅਰ ਹੋ ਗਿਆ ਸਾਰਾ। ਹੁਣ ਇਹਦੀ NOC apply ਕਰਾਉਣੀ ਤੇ ਜਾਂਦੇ ਹਾਂ ਏਜੰਸੀ 'ਚ ਤੇ ਸ਼ਹਿਰ ਜੰਡਿਆਲਾ ਸ਼ਹਿਰ, ਤੇ ਅਪਲਾਈ ਕਰਕੇ ਆਉਂਦੇ ਆ। ਫੋਨ ਕੀਤਾ ਉਹਨਾਂ ਨੇ ਤੇ NOC ਫਿਰ ਮਿਲੂਗੀ ਤੇ ਫਿਰ ਇਹਦੀ ਪੱਕੀ NOC ਲਵਾਂਗੇ। ਜਿਹੜੀ ਕਿਹੜੀ ਹੁੰਦੀ ਹੈ, ਕਿਹੜਾ ਫਾਰਮ 35 ਲਾ ਕੇ ਬਾਅਦ ਫਿਰ ਪੱਕੀ NOC ਕਰਾਂਗੇ।
ਉਹ ਫਾਰਮ 35 ਦੇ ਕੇ ਤੇ ਪਤਾ ਨੀ ਕੀ ਇਹਨੂੰ ਆਂਦੇ, ਮੈਨੂੰ ਚੇਤਾ ਭੁੱਲ ਗਿਆ, ਉਹ ਕਰੀਦੇ ਫਿਰ ਨਵੀਂ RC।
ਹਾਂ, ਫਿਰ ਫਿਲਹਾਲ ਤੇ ਇਹਨਾਂ ਕੋਲ ਜਾਂਦੇ, ਇਹਨਾਂ ਕੋਲ NOC apply ਕਰਾ ਕੇ ਆਉਂਦੇ ਆ, ਨਾਲੇ ਪੁੱਛਦੇ ਕੀ ਆਂਦੇ ਆ।
ਪੁੱਛਦੇ ਨਾਲੇ ਕੀ ਆਂਦੇ ਆ।
ਚਲੋ ਚੱਲਦੇ ਆ ਸਾਢੇ ਬਾਰਾਂ। ਚਲੋ ਬਈ, ਅਭੀ ਚਲਤੇ ਹੈਂ। ਸੋ ਗਾਇਸ, ਬੱਦਲ ਚੈੱਕ ਕਰੋ, ਅੱਜ ਮੌਸਮ ਸਾਫ਼ ਹੈ ਨਾ, ਤਾਂ ਕਰਕੇ ਬੱਦਲ ਵੇਖੋ ਕਿਦਾਂ ਨੀਲੇ ਨੀਲੇ ਦਾ, ਕਿੰਨਾ ਵਧੀਆ ਐ ਨੇਚਰ ਕਿੰਨਾ ਵਧੀਆ ਹੋਇਆ ਪਿਆ ਨਾ। ਇਧਰੋਂ ਸਾਫ਼ ਤੇ ਵੇਖੋ ਕਿੱਦਾਂ ਥੱਲੇ ਆ ਗਏ ਜੇ ਬੱਦਲ ਸਾਰੇ। ਮੀਂਹ ਨਹੀਂ ਹੁੰਦੇ। ਉਹ ਇੱਲਾਂ ਇੱਲਾਂ ਬੈਠੀਆਂ ਵਾਂ ਬਣੇ ਮੋਰ ਬੈਠੇ ਆ, ਉਹ ਵਿੱਚ ਬੈਠੇ ਇੱਲਾਂ, ਉਹ ਤੇ ਗਿੱਧ ਗਿੱਧ ਗਿੱਧਾ ਗਿੱਧ ਕਹਿੰਦੇ ਇਹਨਾਂ ਨੂੰ। ਹਾਂ, ਸੋ ਗਾਇਸ, ਹੁਣ ਪਹੁੰਚ ਚੁੱਕੇ ਆ ਏਜੰਸੀ 'ਚ, ਬਜਾਜ ਦੁਆਬਾ ਆ ਏਜੰਸੀ ਆ, ਇੱਥੋਂ ਮੋਟਰਸਾਈਕਲ ਲਿਆ ਸੀ ਅਸੀਂ, ਪਰ ਇਹਨਾਂ ਦੀ ਸਰਵਿਸ ਨਹੀਂ ਸਹੀ। ਫੇਰ ਵੀ ਹੁਣ ਜਾਂਦੇ ਆ, ਇਹਨਾਂ ਨੂੰ ਕਰਦੇ ਆ ਪਤਾ ਇਹਨਾਂ ਦਾ ਹਿਸਾਬ ਕਿਤਾਬ ਲੈਂਦੇ ਆ, NOC ਲੈਂਦੇ ਇਹਨਾਂ ਕੋਲ।
यहाँ से लेकर हमें
ਹੈਲੋ ਗਾਇਸ, ਤੇ ਮੈਂ ਤੁਹਾਨੂੰ ਕਿਹਾ ਨਾ ਇਹਨਾਂ ਸਰਵਿਸ ਨਹੀਂ ਸਹੀ। ਹੁਣ ਸਾਨੂੰ ਆਪ ਨੂੰ ਖੁਦ ਨੂੰ ਜਾਣਾ ਪੈਣਾ ਵਾ ਰਣਜੀਤ ਐਵੀਨਿਊ। ਇਹਨਾਂ ਨੇ ਕਿਹਾ ਰਣਜੀਤ ਐਵੀਨਿਊ ਜਾਓ, ਕਿਉਂਕਿ ਵੈਸੇ ਕੰਮ ਤੇ ਇਹਨਾਂ ਦਾ ਬਣਦਾ ਵਾ ਕਿ NOC ਲਿਆ ਕੇ ਦੇਣ ਦਾ, ਉਹ 'ਚ ਸਾਡਾ ਕੋਈ ਰੋਲ ਨਹੀਂ ਹੈ। ਤੇ ਮੈਂ ਤਾਂ ਇਹੋ ਕਹੂੰਗਾ ਵੀ ਇਹਨਾਂ ਦੀ ਇਹ ਸਰਵਿਸ ਨਾ ਤੇ ਮੋਟਰਸਾਈਕਲ ਸਹੀ ਕਰਨ ਵੀ ਸਰਵਿਸ ਸਹੀ ਇਹਨਾਂ ਦੀ, ਤੇ ਨਾ ਕੋਈ ਵੈਸੇ ਸਰਵਿਸ ਇਹਨਾਂ ਦੀ ਸਹੀ। ਮੈਂ ਪਹਿਲਾਂ ਵੀ ਇਹੋ ਗੱਲ ਆਉਂਦੇ ਤੈਨੂੰ ਇਹੋ ਗੱਲ ਕਹੀ ਨਾ ਵੀ ਇਹਨਾਂ ਦੀ ਸਰਵਿਸ ਨਹੀਂ ਸਹੀ, ਕੋਈ ਇਹਨਾਂ ਦਾ ਨਹੀਂ ਕੋਈ ਇਸ਼ੂ ਇਹੋ ਜਿਹਾ। ਤੇ ਇਹ ਤੋਂ ਚੰਗਾ ਹੁਣ ਇੱਥੋਂ ਨਾ ਹੀ ਖਰੀਦ ਲਓ, ਚੰਗੀ ਗੱਲ ਆ। ਸਿੱਧਾ ਖਰੀਦਣਾ ਏਜੰਸੀ ਇਹਨਾਂ ਦੀ ਮੇਨ ਏਜੰਸੀ ਅੰਮ੍ਰਿਤਸਰ ਦੇ ਵਿੱਚ ਆ, ਉੱਥੋਂ ਖਰੀਦ ਲਓ ਜਾਂ ਤਰਨ ਤਾਰਨ ਲੈ ਲਓ ਤੇ ਜਾਂ ਬਸ ਵਧੀਆ।
ਹਾਂ,
ਇੱਥੇ ਜੰਡਿਆਲੇ ਦੇ ਵਿੱਚ ਇਹਨਾਂ ਕੋਲੋਂ ਫਾਇਦਾ ਨਹੀਂ ਕੋਈ। ਪਹਿਲਾਂ ਵੀ ਆਹ ਸਰਵਿਸ ਕਰਾਉਂਦੇ ਰਹੇ ਮੋਟਰਸਾਈਕਲ ਦੀ, ਕੋਈ ਫਰਕ ਨਹੀਂ ਮਤਲਬ ਵੀ ਇਹਨੂੰ ਲੱਗਾ ਇਹੋ ਜਿਹਾ ਆਉਣਾ ਚੱਕਰ ਹੀ ਪੈਂਦੇ ਰਹੇ ਇਹਨੂੰ ਬਸ।
ਹੁਣ ਅਸੀਂ ਬਾਹਰੋਂ ਕਰਾ ਲੈਂਦੇ ਹਾਂ।
ਤੇ ਹੁਣ ਵੀ ਚੱਕਰ ਵਾਲਾ ਕੰਮ ਹੀ ਹੋ ਗਿਆ।
ਮਹਿੰਗੀ ਵੀ ਬੜੀ ਕਰਦੇ ਸਰਵਿਸ ਭਰਾ, 2000 ਰੁਪਇਆ ਲਾ ਦਿੰਦੇ ਸਰਵਿਸ ਦਾ ਹੀ ਇਕੱਲੀ ਦਾ।
ਹੁਣ ਕੱਲੀ ਸਰਵਿਸ ਦਾ 2000 ਰੁਪਇਆ ਲਾ ਲੈਂਦੇ ਆ, ਤੇ ਬਾਹਰੋਂ ਕਰਾ ਲਈ ਜੇ ਚੰਗਾ। ਤੇ
ਚੈਨ ਕੱਸਣ ਦਾ 350-400 ਰੁਪਇਆ ਲੈਂਦੇ ਆ ਚੈਨ ਕੱਸਣ ਦਾ ਇਕੱਲੀ ਦਾ।
ਚੈਨ ਕੱਲੀ ਕੱਸਣੀ ਨਾ ਮੋਟਰਸਾਈਕਲ ਦੀ ਚੈਨ ਕੱਸਣੀ ਆ, 350-400 ਰੁਪਇਆ ਉਹਦੇ ਲੈ ਲੈਂਦੇ ਆ, ਤੇ ਉਹ 600 ਦੀ ਨਵੀਂ ਪੈ ਜਾਂਦੀ ਆ। ਤੇ ਮੈਂ ਤਾਂ ਇਹੋ ਕਹੂੰਗਾ ਵੀ ਹੈਂ ਹੁਣ ਪੱਗ ਪੁੱਗ ਬੰਨਣੀ ਪੈਣੀ ਮੈਨੂੰ, ਉੱਦਾਂ ਥੋੜ੍ਹਾ ਜਾਣਾ।
ਉੱਥੇ ਕਿਹੜਾ ਨਾ
ਤੇ ਮਾਮਾ ਸ਼ਹਿਰ ਦੇ ਵਿੱਚ ਆ ਤੇ ਹੋਰ। ਤੇ ਮੈਂ ਤਾਂ ਇਹੋ ਕਹੂੰਗਾ ਵੀ ਇਹਨਾਂ ਸਰਵਿਸ ਬੜੀ ਮਾੜੀ। ਮੈਂ ਤਾਂ ਪਹਿਲਾਂ ਵੀ ਕਹਿੰਦਾ ਵੀ ਇਹਨਾਂ ਕੋਲ ਨਾ ਲਓ ਚੀਜ਼, ਤੇ ਲੈਣੀ ਹੈ ਸਿੱਧੀ ਜਾ ਕੇ ਅੰਮ੍ਰਿਤਸਰ ਉਹਨਾਂ ਦੀ ਮੇਨ ਏਜੰਸੀ 'ਚ ਲੈ ਲਓ, ਸਭ ਤੋਂ ਚੰਗੇ ਰਹੋਗੇ।
ਹਾਂ, ਇਹ ਇਹਨਾਂ ਕੋਲ ਫੇਰਾ ਹੀ ਆ।
ਨਾਕਾ ਮੈਨੂੰ ਨਹੀਂ ਪਤਾ ਹੁੰਦਾ। ਉਹ ਵੀ ਗਿਆ ਇੱਕ ਵਾਰੀ ਚੱਲ ਜਾਂਦੇ ਨੂੰ
ਉਹ ਇਹ ਆ ਵੀ ਇਹ ਜ਼ਰੂਰ ਐਵੇਂ ਹੀ ਬਾਰਾਂ ਪੁਲਿਸ ਬਹੁਤ ਜ਼ਿਆਦਾ ਖਲੋਤੀ ਹੁੰਦੀ ਹੈ। ਚਲੋ ਹੁਣ ਜਾਂਦੇ ਆ ਤੇ ਆਪਾਂ ਜ਼ਰੂਰ ਰਿਸਕ ਲੈਣਾ ਵਾ। ਆਪਣੇ ਕੋਲ ਜਦੋਂ ਸਾਰੇ ਕਾਗਜ਼ ਪੱਤਰ ਹੈਗੇ ਆ ਤੇ ਫਿਰ ਪੱਗ ਵੱਲੋਂ ਕੰਮ ਜਾਊ, ਪੱਗ ਬੰਨ੍ਹ ਕੇ ਜਾਂਦੇ ਜੇ ਜਾਣਾ ਪਿਆ ਤੇ। ਬਹੁਤ ਡਾਊਨ ਆ। ਆ ਜਲੰਧਰ ਰੋਡ ਤੋਂ ਆਉਂਦੇ ਆ ਸਰਾਂ ਵਾਲੀ ਸਾਈਡ ਤੇ, ਤੇ ਇੱਧਰਲੀ ਸਾਈਡ ਤੋਂ ਆਉਂਦੇ ਆ, ਆਹ ਏਜੰਸੀ ਵੀ ਆਉਂਦੀ, ਇਹਨਾਂ ਕੋਲੋਂ ਚੀਜ਼ ਨਹੀਂ ਲੈਣੀ।
ਫਾਰਮ ਫਾਰਮਾਂ ਵਾਲਾ ਲੱਗਾ ਆਹ ਹੋਰ ਨਵੇਂ ਮੋਟਰਸਾਈਕਲ ਲਾ ਕੇ ਪਰ ਰੱਖੇ ਕੰਮ ਦੇ।
ਗਾਂਹ ਤੋਂ ਇਹਨਾਂ ਕੋਲ ਚੀਜ਼ ਨਹੀਂ ਲੈਣੀ। ਸੋਚਣੇ ਆ ਪਲਸਰ ਲੈਣ ਦਾ ਵੀ ਪਲਸਰ ਲਵਾਂਗੇ, ਹੁਣ ਇਹਨਾਂ ਕੋਲ ਨਹੀਂ ਲੈਣਾ। ਤਰਨ ਤਾਰਨ ਲੈ ਆਵਾਂਗੇ ਜਾ ਕੇ ਜਾਂ ਅੰਮ੍ਰਿਤਸਰੋਂ ਲੈ ਲਾਂਗੇ, ਪਰ ਇਹਨਾਂ ਦੂਰ ਜਾਣਾ ਜ਼ਰੂਰ ਆ, ਪਰ ਇੱਥੇ ਨਹੀਂ ਲੈਣੀ। ਸੋ ਗਾਇਸ ਹੁਣ ਜਾਂਦੇ ਆ ਆਪਾਂ ਘਰ। ਉਹਨਾਂ ਨੇ ਤੁਹਾਨੂੰ ਅੰਮ੍ਰਿਤਸਰ ਲਈ ਕਹਿ ਦਿੱਤਾ ਸੀ, ਪਰ ਸਾਨੂੰ ਇਹ ਵੀ ਇੱਥੇ ਦਫ਼ਤਰ ਹੈਗਾ ਇਹ ਬਜਾਜ ਵਾਲਿਆਂ ਦਾ ਇੱਥੇ ਜੰਡਿਆਲੇ ਦੇ ਵਿੱਚ ਹੀ, ਤੇ ਉੱਥੋਂ ਆ ਦੇਤਾ ਉਹਨਾਂ ਨੇ ਫਾਰਮ ਇੱਕ NOC ਦੇਤੀ ਆ। ਬਾਕੀ ਕਹਿੰਦੇ ਵੀ ਤੁਹਾਡੀ NOC ਘਰੇ ਹੀ ਆ ਜਾਣੀ ਆ, ਉਹ ਵੀ ਫਾਰਮ 35 ਵਾਲਾ ਜਿਹੜਾ ਫਾਰਮ ਉਹ ਘਰੇ ਆ ਜਾਣਾ ਵਾ।
ਫਾਰਮ 35 ਜਿਹੜਾ ਕਲੀਅਰੈਂਸ ਵਾਲਾ।
ਤੇ ਵੀ ਅੰਮ੍ਰਿਤਸਰ ਜਦ ਚੱਕਰ ਨਹੀਂ ਪਿਆ, ਇੱਥੋਂ ਲੈ ਲਏ, ਬਜਾਜ ਦਾ ਇੱਥੇ ਦਫ਼ਤਰ ਹੈਗਾ ਸੀ। ਤੇ ਚਲੋ ਵਧੀਆ ਗੱਲ ਹੋ ਗਈ ਆ। ਬਾਕੀ ਕਹਿੰਦੇ ਫਾਰਮ ਤੁਹਾਡਾ ਘਰੇ ਆ ਜਾਣਾ ਵਾ। ਤੇ ਹੁਣ ਬਾਕੀ ਤਾਂ ਤੁਹਾਨੂੰ ਘਰ ਜਾ ਕੇ ਮਿਲਦੇ ਆ। ਤੇ ਆਹ ਸ਼ਹਿਰ ਜੰਡਿਆਲੇ 'ਚ ਤੁਰੇ ਫਿਰਦੇ ਹੁੰਦੇ ਸੀ। ਇਹ ਵੀ ਦਿਮਾਗ ਸਾਡਾ ਕੰਮ ਕਰ ਗਿਆ, ਰਾਹ ਦੇ ਵਿੱਚ ਫੋਨ ਕਰ ਲਿਆ ਚੱਲ, ਤੇ ਫੋਨ ਕਰਕੇ ਵੀਰ ਕੇ ਨੂੰ ਪੁੱਛ ਲਿਆ ਤੇ ਇਹਨੂੰ ਪਤਾ ਲੱਗ ਗਿਆ, ਨਹੀਂ ਤੇ ਅੰਮ੍ਰਿਤਸਰ ਜਾਣਾ ਪੈਣਾ ਸੀ ਸਾਨੂੰ ਫਿਰ। ਚਲੋ ਵੇਖਨੇ ਕੀ ਬਣਦਾ ਗਾੜੀ, ਜਾਣਾ ਪਊ ਤੇ ਫਿਰ ਚੱਲ ਵੀ ਜਾਵਾਂਗੇ। ਪਹਿਲੀ ਗੱਲ ਤੇ ਕੋਈ ਹੁਣ ਜਾਣ ਦੀ ਲੋੜ ਨਹੀਂ ਹੈ। ਸੋ ਹੈਲੋ ਗਾਇਸ, ਅਸੀਂ ਆ ਗਏ ਹਾਂ ਘਰੇ ਹੁਣ, ਵੀ NOC ਲੈਣ ਗਏ ਹਾਂ ਤੇ ਇੱਕ ਲੈ ਆਏ ਹੁਣ ਨਾਲ ਆਉਂਦੀ ਯਾਰ ਸਟੈਂਡ। ਆਹ ਵੇਖੋ, ਹਾਂ ਆਉਂਦੀ ਆ ਸਟੈਂਡ ਲੈ ਕੇ ਆਏ, ਕਿਉਂਕਿ ਇਹਦੀ ਜ਼ਰੂਰਤ ਹੀ ਸਾਨੂੰ ਕੱਪੜੇ ਕੁੱਪੜੇ ਪਾਉਣ, ਜਿਵੇਂ ਬਾਰਿਸ਼ ਬੁਰਿਸ਼ ਦਾ ਮੌਸਮ ਹੋਵੇ ਬਾਹਰ ਤੇ ਕੱਪੜੇ ਅੰਦਰ ਅੰਦਰ ਪਾਉਣ ਨੂੰ, ਤੇ ਵਧੀਆ ਚੀਜ਼ ਹੈ ਉੱਦਾਂ ਲੈ ਆਂਦੀ ਹੈ। ਇਹ ਜੋ ਵੀ ਕਰਦਾ ਵਾ ਲੱਖ ਦਾ ਪੀਰ ਸਾਡਾ ਕਰਦਾ ਮਹਾਰਾਜ ਉਹਨੇ ਕੀਤਾ, ਉਹਨੇ ਲੈ ਕੇ ਦਿੱਤੀ ਚੀਜ਼, ਤੇ ਹੋਰ ਵੀ ਲਿਆਵਾਂਗੇ।
ਸਾਡਾ ਕੋਈ ਪਲਾਨ ਹੀ ਨਹੀਂ ਸੀ, ਅਸੀਂ ਤੇ ਗਏ NOC ਲੈਣ ਹਾਂ ਤੇ ਰਾਹ ਦੇ ਵਿੱਚ ਵੇਖਿਆ ਅਸੀਂ ਪੁੱਛਿਆ ਕਿੰਨੇ ਦਾ ਮਤਲਬ ਤੇ ਉਸ ਹਿਸਾਬ ਨਾਲ ਫਿਰ ਰੇਟ ਕਰਕੇ ਲਿਆ।
ਹਾਂ ਉਸ ਹਿਸਾਬ ਨਾਲ ਰੇਟ ਕਰਕੇ ਅਸੀਂ ਤਾਂ ਲੈ ਆਂਦਾ ਵਾ।
ਮੈਂ ਹੁਣ ਜਿਹੜੀ ਚੀਜ਼ ਦੀ ਲੋੜ ਉਹ ਤੇ ਤੁਹਾਨੂੰ ਪਤਾ ਲਿਆਉਣੀ ਪੈਣੀ ਹੈ ਨਾ।
ਬੜਾ ਬੇਅੰਤ ਲੱਖ ਦਾ ਪੀਰ ਲਿਆਉਣੀ ਪੈਣੀ ਆ।
ਤੇ ਕੋਈ ਫਾਲਤੂ ਖਰਚਾ ਤਾਂ ਨਹੀਂ ਆ ਵੀ ਫਾਲਤੂ
ਫਾਲਤੂ ਅਸੀਂ ਖਰਚਦੇ ਵੀ ਨਹੀਂ ਆ, ਫਾਲਤੂ ਨੂੰ ਮੈਂ 1 ਰੁਪਈਆ ਨਾ ਕੱਢਾਂ, ਤੇ ਇਹਦੀਆਂ ਨੂੰ ਲੋੜ ਹੀ ਲੈ ਜਾਂਦੀ। ਚਲੋ ਵਧੀਆ ਗੱਲ ਹੈ, ਹੋਰ ਮਹਾਰਾਜ ਦਊਗਾ ਹੋਰ ਲਿਆ ਕਰਾਂਗੇ ਚੀਜ਼ਾਂ ਵਧੀਆ ਵਧੀਆ ਆਪਾਂ। ਇਹ ਲੱਖ ਦਾ ਤਾਂ ਪੀਰ ਹੀ ਜੋ ਕਰ ਵਧੀਆ ਰੱਖਦੇ ਆ ਸਾਂਭਦੇ ਇਹਨੂੰ। ਮੰਮੀ ਨੂੰ ਕਹਿੰਦੇ ਅੱਜ ਕੱਪੜੇ ਕੁੱਪੜੇ ਪਾ ਜੇ ਧੋਤੇ ਦਾ ਤੇ ਹੈਗੇ ਆ ਇੱਥੇ ਪਾ ਦਿਓ, ਨਹੀਂ ਤੇ ਜੇ ਧੋਗੇ ਤਾਂ ਇੱਥੇ ਪਾ। ਮਤਲਬ ਵੀ ਹੈਗੀ ਤੇ ਚਲੋ ਇੱਕ ਆਮ ਹੀ ਗੱਲ ਆ ਚੀਜ਼ ਲੈਣੀ ਵੀ ਲੋਕੀ ਸਾਰਿਆਂ ਦੇ ਘਰਾਂ 'ਚ ਹੈਗੀਆਂ ਮੋਸਟਲੀ ਹਨਾ, ਪਰ ਸਾਡੇ ਲਈ ਇਹ ਨਵੀਂ ਆ ਨਾ ਇੱਕ, ਅਸੀਂ ਨਵੀਂ ਕਹਾਂਗੇ ਮਹਾਰਾਜ ਨੇ ਦਿੱਤੀ, ਸਾਨੂੰ ਖੁਸ਼ੀ ਹੈ ਇਹ ਚੀਜ਼ ਦੀ।
ਖਾਣੀ ਬਾਹਰ ਰੋਟੀ ਮੰਮੀ।
ਹੈਗੀ ਨੇ ਸਾਰਿਆਂ ਘਰਾਂ 'ਚ ਹੀ ਆ, ਪਰ ਜਿਹੜੀ ਆਪਾਂ ਲਈ ਇੱਕ ਪਹਿਲੀ ਵਾਰ ਚੀਜ਼ ਲੈਣੀ ਉਹਦੀ ਖੁਸ਼ੀ ਵੱਖਰੀ ਹੁੰਦੀ ਹੈ, ਤਾਂ ਕਰਕੇ ਫਿਰ ਇਹ ਲਈ। ਹੈਲੋ ਗਾਇਸ, ਹੁਣ ਆਇਆ ਪਾਰਸਲ ਤੇ ਪਾਰਸਲ ਲੈਨੇ ਵੀਰ ਕੋਲ। ਮੈਂ ਬਾਬਾ ਜੀ ਦੇ ਘਰੇ ਬੈਠਾ ਹਾਂ ਤੇ ਫੋਨ ਆਇਆ ਤੇ ਹੁਣ ਵੇਲੇ ਇੰਨੇ ਪਾਰਸਲ।
ਹੋਰ ਚਾਹ ਪਾਣੀ ਸੇਵਾ। ਲਓ ਜੀ, ਪਾਰਸਲ ਤਾਂ ਲੈ ਲਿਆ ਹੁਣ। ਵੀਰ, ਇੱਥੇ ਨਾ ਲਿਖੀਂ ਕੁਛ। ਫਾਸਟ ਪੋਸਟਰ ਲਾਉਣੇ ਵਾ, ਪੋਸਟਰ ਲਾ ਦੇ ਫਿਰ ਇੱਥੇ। ਆ ਥੱਲੇ ਆਹ ਜਿਹੜਾ ਲਿਖਿਆ ਨਾ, ਗਟਰ ਸਾਫ਼ ਕਰੋ, ਇਹਦੇ ਲਿਖ ਦੇ, ਲਿਖ ਦੇ, ਲਾ ਦੇ ਇੱਥੇ ਉੱਤੇ, ਚਿਪਕਾ ਦੇ ਇੱਥੇ। ਇੱਧਰ ਵੀ, ਇੱਧਰ ਵੀ ਚਿਪਕਾ ਦਿਓ। ਆ ਜਿੰਨੇ ਜਿੰਨੇ ਲਿਖਿਆ ਵਾ, ਇਹ ਬੁਰਾ ਲੱਗਦਾ ਚੰਗਾ। ਮੈਂ ਨਹੀਂ ਉਦਾਂ ਲਿਖਣ ਲੱਗਾ ਕੁੱਖ ਨਹੀਂ। ਚਿਪਕਾ ਦਿਓ ਇੱਥੇ ਸਾਰੇ ਦੇ। ਆ ਵੀਰ ਕੋ ਮੈਂ ਕਿਹਾ ਜੇ ਇੱਥੇ ਲਵਾ ਲਈਏ ਆ, ਸਗੋਂ ਉਹ ਤੋਂ ਨਾਲੋਂ ਵਧੀਆ ਲੱਗਣ ਡਿਆ। ਅੱਗੇ ਲਿਖਿਆ ਗਟਰ ਸਾਫ਼ ਕਰੋ, ਇਹ ਬੁਰਾ ਲੱਗਦਾ ਸੀ। ਮੈਂ ਚੱਲ ਵੀਰ ਨੂੰ ਕਿਹਾ ਇਹੋ ਲਾ ਦੋ ਫਿਰ ਪੋਸਟਰ ਜੇ ਲਾਉਣ ਲੱਗਾ। ਮੈਂ ਕਿਹਾ ਉਹ ਤਾਂ ਲਿਖਣ ਲੱਗਾ ਖਣੀ ਵੀਰ। ਇੱਧਰ ਵੀ ਲਾ ਦਿਓ ਸਾਈਡ ਤੇ, ਭਾਵੇਂ ਇੱਥੋਂ ਉੱਤੋਂ ਤੱਕ ਨਾ ਲਾਇਓ, ਇੱਥੋਂ ਲਾ ਦਿਓ ਆ ਜਿੱਥੇ ਲਿਖਿਆ, ਠੀਕ ਹੈ। ਆਹ ਜੀ ਤੇ ਲਾ ਦੂਗਾ, ਚੱਲ ਵਧੀਆ ਹੋ ਜਾਊਗਾ। ਖੋਲ ਜਾ ਸ਼ਿਮਸ਼ਿਮ। ਹਾਂ, ਇੱਥੇ ਤੱਕ ਲਾ ਦਿਓ। ਚਲੋ ਵੀ, ਪਾਰਸਲ ਆ ਗਿਆ, ਪਾਰਸਲ। ਇੰਦਰ ਸੁੱਤਾ ਮੈਂ ਉਹ? ਲੈ, ਇਹ ਸੁੱਤਾ ਤੇ ਇਹਦਾ ਪਾਰਸਲ ਆਇਆ ਸੀ। सो गाइस, ये है ड्राइंग, ड्राइंग करने के लिए।
ਪੈਡ, ਡਰਾਇੰਗ ਪੈਡ ਹੈ।
हाँ, ड्राइंग पैड है जी, ड्राइंग करने के लिए, क्योंकि हमें ड्राइंग करने का भी शौक है ना, इसलिए। साफ पेज वाली। ਸੋ ਗਾਇਸ, ਚੈੱਕ ਕਰੋ, ਅੱਜ ਐ ਮੌਸਮ ਸਾਫ਼ ਹੋ ਗਿਆ ਇੱਧਰ ਨੂੰ ਤੇ ਇੰਦਰ ਜਾਣ ਡਿਆ ਰਸਤੇ 'ਚ।
ਅਸੀਂ ਜਾਣਦੇ ਆ ਕਲੈਕਸ਼ਨ ਤੇ।
ਅਸੀਂ ਜਾਣ ਡੇ ਆ ਬੱਤਰਾ ਕਲੈਕਸ਼ਨ।
ਬੱਤਰਾ ਕਲੈਕਸ਼ਨ ਨਹੀਂ ਹੋਇਆ, ਪਿੰਡ ਦੁਕਾਨ ਹੈ ਇੱਕ ਕੱਪੜੇ ਦੀ।
ਇਹ ਪਿੰਡ 'ਚ ਦੁਕਾਨ ਆ, ਵਧੀਆ ਵਾ, ਰੇਟ ਰੂਟ ਵਧੀਆ ਲਾਉਂਦਾ।
ਪਰ ਸਮਾਨ ਉਹਦੇ ਕੋਲ ਹੁੰਦਾ ਨਹੀਂ, ਉਹ ਵੇਖਣ ਜਾਣਾ ਪਰ ਹੈਗਾ ਕਿ ਨਹੀਂ ਉਹਦੇ ਕੋਲ।
ਜੇ ਹੋਇਆ ਸਮਾਨ, ਜਾਣਾ ਕੀ ਵੀ ਚੱਪਲਾਂ ਲੈਣ ਜਾਣਾ ਜੇ ਚੱਪਲ ਮਿਲ ਗਈ ਤੇ ਚੰਗੀ ਉਹਦੇ ਕੋਲ ਲੈ ਲਾਂਗੇ। ਅੱਜ ਮੌਸਮ ਤੇ ਐ ਸਾਫ਼ ਹੋਇਆ ਇਧਰੇ।
ਮੈਨੂੰ ਨਹੀਂ ਲੱਗਦਾ ਮਿਲੂਗੀ। ਮੈਂ ਚੈਲੰਜ ਕਰਾਂ ਤੇਰੇ ਨਾਲ, ਨਹੀਂ ਮਿਲੂਗੀ ਜਿਹੜੀ ਆਪਾਂ ਲੈਣ ਜਾਣਾ।
ਉਹ ਤੇ ਮੈਨੂੰ ਪਤਾ ਨਹੀਂ ਮਿਲਣੀ, ਪਰ ਇੱਕ ਟਰਾਈ ਤੇ ਮਾਰਨੀ ਜਾ ਕੇ।
ਕੀ ਤਾਂ ਹੋਰ ਕੋਈ ਚੀਜ਼ ਵੇਖ ਦੇਖ ਦੇਖ ਦੇਖ।
ਆ ਜਾ ਜਾ ਨਿਗਾਹ ਜਾ ਤੇ ਆ ਜੇ। ਆ ਵਿਊ ਚੈੱਕ ਕਰੋ, ਮਗਰ ਚੰਦਰਮਾ, ਅੱਗੇ ਇੰਦਰ, ਕਿੰਨੀ ਵਧੀਆ ਬਣਦੇ ਨਾ।
ਆਹੋ,
ਇਹ ਵੀ ਇਦਾਂ ਪਾਣੀ ਕਲਿੱਪ ਮੈਂ ਵੇਖੀ ਉਹਦੇ ਵਲੌਗ 'ਚ। ਹੁਣ ਆਏ ਦੁੱਧ ਲੈਣ, ਦੁੱਧ ਲੈਣ ਆਏ ਤੇ ਭੀੜ ਹੀ ਬਹੁਤ ਹੈ ਇੱਥੇ ਤੇ। ਇੱਧਰ ਦੇਖੋ, ਆਏ ਦੁੱਧ ਆਉਣ ਵਾਲਾ ਵਾ। ਅਸੀਂ ਲੈਣਾ ਮੱਝ ਦਾ ਦੁੱਧ, ਇਹਦਾ ਕਰਕੇ ਆਉਣ ਵਾਲਾ ਜੇ ਕਹਿੰਦੇ।
ਮਾਝੇ 'ਚ ਮੱਝ ਦਾ ਦੁੱਧ ਲੈਣਾ ਹੈ, ਮੱਝ। ਥੋੜਾ ਨਸ਼ਾ ਲੈ ਕੇ ਬਹਿ ਗਿਆ ਆਪਣੇ ਪਿੰਡ ਨੂੰ।
ਮੈਂ ਆਪਣੇ ਪਿੰਡ ਇੱਕ ਪਾਸਾ ਪਿੰਡ ਦਾ ਵੇਖਿਆ, ਦੂਜਾ ਪਾਸਾ ਨਹੀਂ ਵੇਖਿਆ, ਸਕੂਲੇ ਆ ਕੇ ਵੇਖਣ।
ਪਰ ਨਹੀਂ, ਹਜੇ ਵੀ ਨਾ ਓਨੇ ਬੰਦੇ ਨਹੀਂ ਨਸ਼ਾ ਕਰਦੇ ਆਪਣੇ ਪਿੰਡ ਜਿੰਨੇ ਚੰਗੇ ਹੈਗੇ ਆ।
ਨਹੀਂ, ਆਪਣੇ ਇੱਕ ਪਾਸਾ ਹੀ ਵੇਖਿਆ ਨਾ ਲੋਕਾਂ ਨੇ, ਦੂਜਾ ਪਾਸਾ ਆ ਕੇ ਸਕੂਲ 'ਚ ਵੇਖਣ ਕਿੱਦਾਂ ਉਦੋਂ ਡਏ ਬੱਚੇ ਖੇਡਣ, ਕਿੰਨਾ ਐਕਟੀਵਿਟੀ ਵਧੀਆ ਵਧੀਆ ਕਰਨ ਡੇ।
ਹਾਂ, ਮੰਨ ਲਾ ਜੇ 100 ਆ ਨਾ, 100 ਚੋਂ 30% ਹੋ ਸਕਦਾ ਯੂਥ ਨਸ਼ਾ ਕਰਦਾ, ਪਰ 70% ਹਲੇ ਵੀ ਸਹੀ ਆ।
ਹਾਂ, ਯੂਥ ਨਸ਼ਾ ਕਰ ਸਹੀ ਆ।
ਇੱਕ ਪਾਸਾ ਲੋਕਾਂ ਨੇ ਜ਼ਿਆਦਾ ਮਤਲਬ ਵੀ ਸਾਡਾ ਪਿੰਡ ਦਾ ਵਿਖਾਤਾ ਵਾ ਵੀ ਨਸ਼ਾ, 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 ਦੂਜਾ ਪਾਸਾ ਨਹੀਂ ਵਿਖਾਇਆ ਕਿਸੇ ਨੇ ਵੀ ਇੱਥੇ ਬੱਚੇ ਖੇਡਦੇ ਵੀ ਆ, ਐਕਟੀਵਿਟੀਆਂ ਵੀ ਕਰਦੇ ਆ। ਕੋਈ ਨਹੀਂ, ਅਸੀਂ ਤੁਹਾਨੂੰ ਵਿਖਾਉਂਦੇ ਰਹਿੰਦੇ ਹਰ ਵਾਰੀ, ਫੇਰ ਵਿਖਾਵਾਂਗੇ। ਸੋ ਗਾਇਸ, ਆ ਗੱਡੀ ਵੇਖੋ ਕਿੰਨੀ ਤੇਜ਼ ਆਉਂਦੀ, ਇੱਥੇ ਤੱਕ ਆਵਾਜ਼ ਆਉਂਦੀ, ਗੱਡੀ ਘੱਟੋ ਘੱਟ ਕਿਲੋਮੀਟਰ ਦੂਰ ਆ। ਵੇਖੋ ਕਿੰਨੀ ਤੇਜ਼ ਲੰਘਿਆ। ਹੈਲੋ ਗਾਇਸ, ਹੁਣ ਤੁਰ ਫਿਰ ਕੇ ਬਾਹਰੋਂ ਆ ਗਏ ਆ ਤੇ ਹੁਣ ਰਾਤ ਵਲੌਗ ਐਡਿਟ ਕਰਦੇ ਆ ਤੇ ਸੌਣ ਦੀ ਕਰਦੇ ਆ ਤਿਆਰੀ। ਤੇ ਕੋਹ ਨਹੀਂ, ਅੱਜ ਜੋ ਕਰਨਾ ਸੀ ਮਾੜਾ ਮੋੜੀ ਕੀਤਾ ਵੀ ਤੁਰ ਫਿਰ ਕੇ ਇੱਕ NOC ਕਰਨੀ, NOC apply ਕਰਨੀ, ਉਹਨਾਂ ਨੂੰ ਅਕਲ ਹੀ ਨਹੀਂ ਮਾਸਾ ਵੀ, ਤੁਹਾਨੂੰ ਦੱਸਿਆ ਜਿਵੇਂ ਏਜੰਸੀ ਵਾਲਿਆਂ ਨੂੰ, ਤੇ ਉਹ ਆਪ ਹੀ ਬਜਾਜ ਵਾਲਿਆਂ ਕੋਲ ਜਾ ਕੇ ਕਰਤੀ ਹੈ। ਤੇ ਤੁਸੀਂ ਅੱਜ ਦਾ ਵਲੌਗ ਵੇਖਿਓ, ਜੇ ਚੰਗਾ ਲੱਗਾ ਲਾਈਕ ਕਰਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਓਨੇ ਦੇਰ ਲਈ ਬਾਏ ਬਾਏ, ਗੁੱਡ ਨਾਈਟ।